ਨੌ ਤਰੀਕ ਨੂੰ ਲਾਉਣ ਜਾਣਾ ਸੀ ਆਪਾਂ ਮਿੱਤਰੋ ਜੀਰੀ ਨੂੰ, ਘਰ ਵਾਲੀ ਨੂੰ ਕਹਿਤਾ ਖਾ ਲੈ ਰੋਜ਼ ਤੂੰ ਨਿੱਤ ਪੰਜੀਰੀ ਨੂੰ। ਘਰ ਵਾਲੀ ਨੂੰ ਕਹਿਤਾ ਖਾ ਲੈ ਰੋਜ਼ ਤੂੰ ਨਿੱਤ ਪੰਜੀਰੀ ਨੂੰ। ਐਤਕੀ ਲੰਬਾ ਸੀਜ਼ਨ ਚੱਲਣਾ, ਲੰਬੀਆਂ ਬਹੁਤ ਨੇ ਰਾਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਤੜਕੀ ਉੱਠ ਸੰਦੇਹਾ ਜਾਣਾ ਕਹਿਤਾ ਸੀਗਾ ਮਾਈਆਂ ਨੂੰ, ਆਪਾਂ ਜਾ ਕੇ ਪੌਦ ਹੀ ਪੱਟਣੀ ਕਹਿਤਾ ਸਾਰੇ ਭਾਈਆਂ ਨੂੰ। ਆਪਾਂ ਜਾ ਕੇ ਪੌਦ ਹੀ ਪੱਟਣੀ ਕਹਿਤਾ ਸਾਰੇ ਭਾਈਆਂ ਨੂੰ। ਤਾਂ ਹੀ ਐਨੀ ਕਾਹਲੀ ਕਰਦਾ, ਤਾਂ ਹੀ ਐਨੀ ਕਾਹਲੀ ਕਰਦਾ ਫੀਮ ਦਾ ਭੋਰਾ ਖਾਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਮੈਂ ਤਾਂ ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ। ਕਾਹਤੋਂ ਐਨੀ ਕਾਹਲੀ ਕਰਦਾ, ਉਡੀਕ ਲੈ ਆਪਦੀ ਵਾਰੀ ਨੂੰ। ਪੰਦਰਾਂ ਤਰੀਕ ਨੂੰ ਲਾਉਣ ਆਉਣਾ ਕਹਿਤਾ ਗੂਰੇ ਵਾਲੇ ਤਾਰੀ ਨੂੰ। ਕਾਹਤੋਂ ਐਨੀ ਕਾਹਲੀ ਕਰਦਾ, ਉਡੀਕ ਲੈ ਆਪਦੀ ਵਾਰੀ ਨੂੰ। ਪੰਦਰਾਂ ਤਰੀਕ ਨੂੰ ਲਾਉਣ ਆਉਣਾ ਕਹਿਤਾ ਗੂਰੇ ਵਾਲੇ ਤਾਰੀ ਨੂੰ। ਜਦ ਅਸੀਂ ਤੇਰੇ ਲਾਉਣ ਆ ਗਏ, ਕਹਿੰਦਾ ਚਾਹ ਬਣਵਾ ਕੇ ਲਿਆਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ, ਮੈਂ ਤਾਂ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ। ਤਿੰਨ ਕਿੱਲਿਆਂ ਦਾ ਕੱਦੂ ਕਰ ਦੋ ਕਹਿਤਾ ਐਤਕੀ ਜੱਟਾਂ ਨੂੰ, ਫੇਰ ਕਹੋਗੇ ਫਾਂਟਾਂ ਸੜ ਦੋ, ਲਿਪ ਲੋ ਆਪਦੀਆਂ ਵੱਟਾਂ ਨੂੰ। ਫੇਰ ਕਹੋਗੇ ਫਾਂਟਾਂ ਸੜ ਦੋ, ਲਿਪ ਲੋ ਆਪਦੀਆਂ ਵੱਟਾਂ ਨੂੰ। ਸੁਖੇ ਸਾਹੜ ਨੇ ਲੇਬਰ ਨੂੰ ਕਹਿਤਾ, ਸੁਖੇ ਸਾਹੜ ਨੇ ਲੇਬਰ ਨੂੰ ਕਹਿਤਾ ਪਾਣੀ ਲੈ ਕੇ ਆਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ ਤਿੰਨ ਤਿੰਨ ਕਿੱਲੇ ਲਾਵਾਂ। ਪੌਦ ਪੱਟ ਕੇ ਹਾਣ ਦੀਏ।